ਆਹ ਦੇਖ ਲਓ ਟਰੈਕਟਰ ਨਾਲ ਕਿਵੇਂ ਬਰਫ਼ ਸਾਫ਼ ਕਰਦੇ ਆ। ਉਹ ਦੇਖ ਲਓ, ਬਰਮਾ ਲੱਗਾ ਟਰੈਕਟਰ ਦੇ ਮਗਰ। ਇੱਧਰ ਦੇਖ ਲਓ, ਐ ਚੱਕ ਚੱਕ ਕੇ ਸਾਫ਼ ਕਰਦੇ ਆ। ਬੁਰਾ ਪੂਰਾ ਬੁਰਾ ਹਾਲ ਆ। ਰਾਤ ਸਨੋ ਪੈ ਕੇ ਹਟੀ ਆ ਇਹ, ਦੇਖ ਲਓ। ਹਜੇ ਵੀ ਪਈ ਜਾਂਦੀ ਆ ਮਾੜੀ ਮਾੜੀ ਜੀ ਗਲ, ਪਰ ਐਂ ਦੀਂਦੀ ਨਹੀਂ ਹੈਗੀ ਤੁਹਾਨੂੰ। ਚਾਰ ਚੁਫੇਰੇ ਚਿੱਟੀ ਚਿੱਟੀ ਧਰਤੀ ਆ, ਦੇਖ ਲਓ। ਦੇਖ ਚੱਕਦੇ ਟਰੈਕਟਰ ਨਾਲ। ਕਿਉਂ ਗੋਰਾ ਲੱਗੀ ਜਾਂਦਾ ਹੈਗਾ, ਚੱਕੀ ਜਾਂਦਾ ਹੈਗਾ। ਤੇ ਪੂਰਾ ਬਰਮਾ ਪਾਇਆ ਟਰੈਕਟਰ ਦੇ ਮਗਰ, ਉਹ ਫਿਰਦਾ ਸੜਕ ਤੇ। ਦੇਖ ਚੱਕ ਚੱਕ ਕੇ ਮਾਰਦਾ ਨਾ। ਆਹ ਦੇਖ ਲਓ, ਇੱਧਰ ਗੋਰਾ ਛੋਟੀ ਮਸ਼ੀਨ ਨਾਲ ਲੱਗ ਰਿਹਾ। ਆਹ ਦੇਖ ਲਓ ਬਈ, ਚਰਾਹਾ ਜਿਹਾ ਪਾਇਆ ਵਾਂਗ ਬਰਮਾ, ਹੁਣ ਮਾਰੂ ਚੱਕ ਚੱਕ ਕੇ। ਕਿਉਂ ਆਹ ਇੱਧਰ ਆ ਫਿਰਦਾ ਗੋਰਾ। ਉਹ ਲੱਗ ਰਿਹਾ ਗੋਰਾ ਇੱਕ ਸਾਹਮਣੇ। ਆਹ ਹੁਣ ਗੱਡੀ ਵਿੱਚ ਥੋੜੀ ਜਿਹੀ ਦੀਂਦੀ ਆ, ਸੀਸਾ ਦੀਂਦਾ ਬਾਹਰ ਗੱਡੀ ਦੇ ਹਾਲਾਤ। ਹੁਣ ਦੇਖੋ ਫਿਰ ਅੱਛਾ ਦੇਖ ਕਰਦਾ। ਆਪਣੇ ਹੁੰਦੇ ਨਾ ਪਾਣੀ ਚੱਕਦੇ ਹੁੰਦੇ ਆਗੇ ਪਿੰਡਾਂ 'ਚ ਬਰਮੇ, ਤੇ ਠੇਕਾ ਲਿਆ ਇਹਨਾਂ ਨੇ। ਹੋ ਜਾਂਦਾ। ਹੁਣ ਤਾਂ ਬਸ ਟਰੈਕਟਰ ਹੀ ਟਰੈਕਟਰ ਹੋ ਜਾਣਗੇ। ਉਹ ਜਾਂਦਾ ਇੱਕ, ਉਹ ਜਾਂਦਾ ਟਰੈਕਟਰ, ਜੇਸੀਬੀਆਂ, ਇਹਨਾਂ ਨਾਲ ਹੀ ਚੱਕੀ ਜਾਂਦੇ। ਉਹ ਤਾਂ ਹੁਣ ਬੰਦਾ ਤਾਂ ਚੱਕ ਨਹੀਂ ਸਕਦਾ ਕਿਉਂਕਿ ਬਰਫ਼ ਹੈ ਬਾਹਲੀ। ਤੇ ਅੱਜ ਤਾਂ ਬਾਕੀ ਰਾਤ ਵਾਰਨਿੰਗ ਦਿੱਤੀ ਸੀਗੀ ਵੀ ਬਾਹਰ ਨਾ ਨਿਕਲਿਓ, ਸਨੋ ਸਟੋਨ ਆਉਣਾ। ਸਨੋ ਸਟੋਨ ਆਇਆ ਵੀ ਬਹੁਤ ਜ਼ਿਆਦਾ। ਆਹ ਦੇਖ ਲਓ ਬਈ, ਬਹੁਤ ਹੀ ਜ਼ਿਆਦਾ ਬਰਫ਼ ਪੈ ਗਈ ਤੇ ਇਹ ਤਾਂ ਹੋਰ ਵੀ ਪਊਗੀ ਬਹੁਤ ਜ਼ਿਆਦਾ। ਉਹ ਲੱਗ ਰਿਹਾ ਦੇਖੋ ਟਰੈਕਟਰ ਹੀ ਟਰੈਕਟਰ ਕਿੰਨੇ ਸਾਹਮਣੇ। ਆਹ ਸਾਫ਼ ਕੀਤਾ ਹੋਇਆ ਟਰੈਕਟਰ। ਆਹ ਗੋਰਾ ਲੱਗ ਰਿਹਾ। ਉਹ।
ਟਰੈਕਟਰ ਅੱਗੇ ਚੱਲੀ ਜਾਂਦੇ।